ਵਾਹਿਗੁਰੂ ਨੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਰਨਲ ਵਾਠ ਜਿਨ੍ਹਾਂ ਤੇ ਪਲੇਸ਼ ਨੇ ਤਸ਼ੱਦਦ ਕੀਤਾ ਕੁੱਟਮਾਰ ਕੀਤੀ ਉਹਨਾਂ ਦੇ ਪਰਿਵਾਰ ਵੱਲੋਂ ਬੈਸੇ ਅਜੇ ਧਰਨਾ ਪ੍ਰਦਰਸ਼ਨ ਵੀ ਕੀਤਾ ਜਾ ਰਿਹਾ ਪਟਿਆਲਾ ਦੇ ਵਿੱਚ ਪਰ ਇੱਕ ਮੈਂ ਤੁਹਾਨੂੰ ਵਕੀਲਾਂ ਦੀ ਜਿਹੜੀ ਕਰਦੂਤ ਹੈ ਉਹ ਦੱਸਣੀ ਹੈ ਘੁੰਮਣ ਬ੍ਰਦਰ ਵਕੀਲ ਨੇ ਵਧੀਆ ਬਹੁਤ ਵਾਰੀ ਉਹਨਾਂ ਨੇ ਸਲਾੰਗਾ ਵੀ ਕੀਤੀ ਐ ਪਰ ਇਸ ਮਸਲੇ ਦੇ ਵਿੱਚ ਜਿੰਨਾ ਕ ਘੁੰਮਣ ਬ੍ਰਦਰ ਗਰੇ ਨੇ ਮੈਂ ਕਹਨਾ ਪੰਜਾਬ ਦਾ ਵਕੀਲ ਭਾਈਚਾਰਾ ਵੀ ਲੜਨ ਦਾ ਪਾਉ ਜਿਹੜੇ ਪੰਜਾਬ ਦੇ ਕਿਸੇ ਦੇ ਵਕੀਲ ਉਹ ਵੀ ਸ਼ਾਇਦ ਲੜਨ ਦਾ ਪਾਉਣਗੇ ਹੁਣ ਮੈਂ ਗੱਲ ਕਰੇ ਥੋੜਾ ਜਿਹਾ ਧਿਆਨ ਦੇ ਨਾਲ ਸੁਣਿਓ ਮੈਂ ਕਹਨਾ ਘੁੰਮਣ ਬ੍ਰਦਰ ਨੂੰ ਵਕੀਲ ਲਈ ਕੋਈ ਕਥਾਵਾਚਕ ਜਿਹੜੇ ਬਾਬੇ ਗੱਪ ਕਹਾਣੀਆਂ ਸੁਣਾਉਂਦੇ ਨੇ ਸੱਚ ਨੂੰ ਝੂਠ ਝੂਠ ਨੂੰ ਸੱਚ ਕਿਦਾਂ ਬਣਾਉਣਾ ਹੈ ਉਦਾਂ ਦੀ ਵਿਚਾਰਧਾਰਾ ਘੁੰਮਣ ਦਦਰ ਕੋਲ ਹੈ ਥੋੜਾ ਜਿਹਾ ਧਿਆਨ ਨਾਲ ਸੁਣੋ ਇਸ ਗੱਲ ਨੂੰ ਸਭ ਤੋਂ ਪਹਿਲਾਂ ਤਾਂ ਜਿਹੜਾ ਉਹ ਸੀਸੀਟੀਵੀ ਕੈਮਰੇ ਦੀਆਂ ਗੱਲਾਂ ਕਰਦਾ ਹੈ ਕਿ ਹੋਟਲ ਦੇ ਮਾਲਕ ਤੋਂ ਕਿਦਾਂ ਉਹ ਫੋਟੋਜ਼ ਉਹ ਵੀਡੀਓਜ਼ ਮਿਲ ਗਿਆ ਉਹਦੇ ਵਿੱਚ ਕੀ ਹੈ ਸ਼ੁਰੂ ਕਿੱਥੋਂ ਕਰਦਾ ਹੈ ਕਹਾਣੀ ਕਿਦਾਂ ਇਹ ਲੋਕ ਫਿੱਟ ਕਰਕੇ ਲੋਕਾਂ ਨੂੰ ਬੇਬਕੂ ਬਣਾਉਂਦੇ ਆਂ ਕਹਿੰਦਾ ਜੀ ਜਿਹੜੇ ਪੁਲਿਸ ਮੁਲਾਜ਼ਮ ਉਸ ਹੋਟਲ ਤੇ ਜਾ ਕੇ ਕਰਨਲ ਸਾਹਿਬ ਦੇ ਨਾਲ ਕੁੱਟਮਾਰ ਕਰਦੇ ਨੇ ਉਹ ਇਨਕਾਊਂਟਰ ਕਰਕੇ ਆਏ ਸੀ ਇਨਕਾਊਂਟਰ ਕੀ ਦਾ ਜਿਹੜਾ ਭਗਤਵੀਰਤ ਸਿੰਘ ਬੱਚਾ ਕਿਡਨਾਪ ਕੀਤਾ ਸੀ ਉਹ ਕਿਡਨਾਪ ਕਰਨ ਵਾਲੇ ਜਸਪ੍ਰੀਤ ਦਾ ਇਨਕਾਊਂਟਰ ਕਰਕੇ ਆਏ ਸੀ ਸਵਾਲ ਇਹ ਹੈ ਬੀਜੇ ਇਨਕਾਊਂਟਰ ਕਰਕੇ ਆਏ ਸੀ ਤਾਂ ਫਿਰ ਉਸ ਹੋਟਲ ਤੇ ਕੀ ਲੈਣ ਗਏ ਸੀ ਦੂਜੀ ਗੱਲ ਅਕੇ ਕਰਨਲ ਸਾਹਿਬ ਸ਼ਰਾਬ ਪੀਂਦੇ ਸੀ ਮੈਨੂੰ ਲੱਗਾ ਕਿ ਜਿਹੜੇ ਬਾਰਨਟ ਤੇ ਗਲਾਸ ਪੈ ਸੀ ਸ਼ਾਇਦ ਉਹਨਾਂ ਵਿੱਚ ਸ਼ਰਾਬ ਹੈ ਸਭ ਤੋਂ ਵੱਡਾ ਝੂਠ ਦੂਜੀ ਗੱਲ ਉਹ ਦੋ ਪਿਓ ਪੁੱਤ ਨੇ ਬਹੁਤ ਘੱਟ ਤੁਹਾਨੂੰ ਇਹ ਸੁਣਨ ਨੂੰ ਮਿਲੇਗਾ ਕਿ ਪਿਓ ਪੁੱਤ ਇਕੱਠੇ ਪੈਗ ਲਾਉਂਦੇ ਹੋਣ ਮੈਸ਼ਾ ਲਾਉਂਦੇ ਹੋਣਗੇ ਆਪਾਂ ਇਹ ਨਹੀਂ ਕਹਿੰਦੇ ਪਰ ਇੱਕ ਆਰਮੀ ਦਾ ਕਰਨਲ ਰੈਂਕ ਦਾ ਬੰਦਾ ਹੋਵੇ بڑے ਲਿਖੇ ਪਰਿਵਾਰ ਹੋਵੇ ਉਹ ਇਹੋ ਜੀ ਹਰਕਤ ਕਰਨ ਦੂਜੀ ਗੱਲ ਅਕੇ ਉਹਨਾਂ ਦੇ ਬੇਟੇ ਨੇ ਕੁਸਨ ਮਾਰਿਆ ਪੰਜਾਬੀ ਵਿੱਚ ਇਹੀ ਕਹਿੰਦੇ ਨੇ ਪੁਲਿਸ ਇੰਸਪੈਕਟਰ ਤੇ ਸਭ ਤੋਂ ਵੱਡਾ ਝੂਠ ਪੁਲਿਸ ਵਾਲੇ 12 ਬੰਦੇ 12 ਬੰਦਿਆਂ ਦੇ ਵਿੱਚ ਇੱਕ ਬੰਦਾ ਉਹ ਵੀ ਕਰਨਲ ਦਾ ਬੇਟਾ ਹੋਵੇ ਉਹ ਇਹੋ ਜਿਹੀ ਹਰਕਤ ਕਰੇ ਇਹ ਮੰਨਣ ਵਿੱਚ ਨਹੀਂ ਆਉਂਦਾ ਦੂਜੀ ਗੱਲ ਤੁਸੀਂ ਕਰਨਲ ਸਾਹਿਬ ਨੂੰ ਕੁੱਟਿਆ ਚੰਗੀ ਤਰ੍ਹਾਂ ਔਰ ਇਦੋਂ ਵੱਡਾ ਸਬੂਤ ਜਿਹੜੇ ਕਰਨਲ ਸਾਹਿਬ ਦੀ ਵਾਈਫ ਨੇ ਉਹਨਾਂ ਨੂੰ ਤੁਸੀਂ ਫੋਨ ਕਰਕੇ ਜਿਹੜੀ ਵਟਸਐਪ ਕਾਲ ਕੀਤੀ ਹੈ ਉਹਤੇ ਮਾਫੀयां ਮੰਗੀ ਜਾ ਰਹੇ ਹੋ ਇਦੋਂ ਵੱਡਾ ਸਬੂਤ ਕੀ ਹੋਊਗਾ ਫਿਰ ਇਹਨਾਂ ਵਕੀਲਾਂ ਨੂੰ ਇਹ ਪੁੱਛੋ ਵੀ ਜਿਹੜੇ ਬੰਦੇ ਦੀ ਕੁੱਟਮਾਰ ਹੋਈ ਐ ਕਰਨਲ ਵਾੜ ਤੇ ਉਹਦੇ ਬੇਟੇ ਦੀ ਉਹ ਸ਼ਿਕਾਇਤ ਕਰਤਾ ਨੇ ਸ਼ਿਕਾਇਤ ਕਰਤਾ ਐਫ ਆਈ ਆਰ ਦੇ ਵਿੱਚ ਬਣਾਇਆ ਕਿਹਨੂੰ ਗਿਆ ਹੋਟਲ ਮਾਲਕ ਨੂੰ ਇਹ ਕਾਨੂੰਨ ਇਜਾਜ਼ਤ ਦਿੰਦਾ ਤੁਹਾਨੂੰ ਕਰਨਲ ਵਾੜ ਦਾ ਜਿਹੜਾ ਪਰਿਵਾਰ ਆ ਉਹਦੀ ਵਾਈਫ ਜਿਹੜੀ ਐ ਉਹ ਥਾਣੇ 'ਤੇ ਜਾ ਕੇ ਕੀ ਕਰਾਉਂਦੀ ਐ ਐਫ ਆਈ ਆਰ ਕਰਾਉਂਦੀ ਐ ਦਰਖਾਸਤ ਦਿੰਦੀ ਐ ਕਿ ਤੁਸੀਂ ਦਰਖਾਸਤ ਦੇ ਵਿੱਚ ਸ਼ਿਕਾਇਤ ਕਰਤਾ ਕਿਹਨੂੰ ਬਣਾਇਆ ਹੋਟਲ ਮਾਲਕ ਨੂੰ ਹੋਰ ਸੁਣੋ ਜਿਹੜੀ ਹੁਣ ਐਫ ਆਈ ਆਰ ਲਾਂਚ ਹੋਈ ਹੈ ਉਹਦੇ ਵਿੱਚ ਕੀ ਹੈ 6 ਬੰਦੇ 5 ਬੰਦੇ ਪੁਲਿਸ ਦੇ ਪਾਤੇ ਇੱਕ ਅਣਪਛਾਤੇ ਪਾਤਾ ਇਹ ਕੋਈ ਕਾਨੂੰਨ ਹੈ ਪਹਿਲਾਂ 12 ਬੰਦੇ ਸੀ ਤੇ ਤੁਸੀਂ 12 ਬੰਦੇ ਕਹਿੰਦੇ ਸਸਪੈਂਡ ਵੀ ਕਰ ਦਿੱਤੇ ਪੁਲਿਸ ਨੇ ਤੇ ਇਹ ਕੀ ਹੈ ਦੇ ਵਿੱਚ ਕਿੰਨਾ ਵੀ ਕੋਬਣਾਵਾਗੇ ਲੋਕਾਂ ਨੂੰ ਘੋਮਣ ਬ੍ਰਦਰ ਨੂੰ ਬੇਨਤੀ ਕਰਦਾ ਥੋੜਾ ਬਤਾ ਸੋਚ ਲੋ ਜੀ ਮੈਂ ਇੱਕ ਉਦਾਹਰਨ ਦੇਣੀ ਹੈ ਤੁਸੀਂ ਧਿਆਨ ਦੇ ਨਾਲ ਸੁਣੋ ਜਿਹੜਿਆ ਧੂਤੇ ਟਕਸਾਲੀ ਬਾਬਿਆਂ ਦਾ ਲਾਣਾ ਕਥਾ ਕਰਦਾ ਹੈ ਨਾ ਇਹ ਗੁਰੂ ਗ੍ਰੰਥ ਸਾਹਿਬ ਤੋਂ ਕੋਹਾਂ ਦੂਰ ਨਹੀਂ ਜਿਹੜੀਆਂ ਗੱਪ ਕਹਾਣੀਆਂ ਸੀ ਸੁਣਾ ਕੇ ਲੋਕਾਂ ਨੂੰ ਗੁੰਮਰਾਹ ਕੀਤਾ ਹੁਣ ਇਹੀ ਕਰਤੂਤ ਜਿਹੜੀ ਇਹ ਘੋਮਣ ਬ੍ਰਦਰ ਨੇ ਕੀਤੀ ਹੈ ਕਿਦਾਂ ਪੂਰੀ ਕਹਾਣੀ ਘੜ ਕੇ ਉਹਨਾਂ ਦੇ ਹੱਕ ਵਿੱਚ ਖੜਨ ਦੀ ਕੋਸ਼ਿਸ਼ ਕੀਤੀ ਮੈਂ ਇੱਥੇ ਇੱਕ ਬੇਨਤੀ ਕਰਨੀ ਹੈ ਮੈਂ ਬਹੁਤ ਵਾਰੀ ਗੱਲ ਕੀਤੀ ਹੈ ਪੁਲਿਸ ਦੇ ਵਿੱਚ ਕੁਝ ਕਾਲੀਆਂ ਪੇਡਾਂ ਜਿਹੜੀਆਂ ਪੂਰੀ ਪੁਲਿਸ ਨੂੰ ਬਦਨਾਮ ਕਰਦੀਆਂ ਨੇ ਸ਼ਰਮ ਆ ਮੈਂ ਗੱਲ ਕਹੀ ਹੋਈ ਹੈ ਪੰਜਾਬ ਦੀ ਪੁਲਿਸ ਸਾਡੀ ਸੁਰੱਖਿਆ ਬਾਜਤੇ ਅਸੀਂ ਸਾਰਿਆਂ ਨੂੰ ਨਹੀਂ ਕਹਿੰਦੇ ਬਹੁਤ ਵਧੀਆ ਅਫਸਰ ਬਹੁਤ ਵਧੀਆ ਨੌਜਵਾਨ ਸਾਡੇ ਪੰਜਾਬ ਦੇ ਪੰਜਾਬ ਪੁਲਿਸ ਦੇ ਵਿੱਚ ਨੇ ਪਰ ਕੁਝ ਕ ਬੰਦੇ ਬਦਨਾਮ ਕਰੀ ਜਾਂਦੇ ਆ ਮੈਂ ਜਿਹੜੀ ਹੁਣ ਬੇਨਤੀ ਕਰਨੀ ਹੈ ਲੋਕਾਂ ਤੱਕ ਇਹ ਗੱਲ ਜਾਣੀ ਹੈ ਧਰਨਾ ਪ੍ਰਦਰਸ਼ਨ ਹੋ ਰਿਹਾ ਕਿਉਂ ਹੋ ਰਿਹਾ ਕਿਉਂਕਿ ਜੇ ਪੰਜਾਬ ਦੇ ਵਿੱਚ ਇੱਕ ਆਰਮੀ ਅਫੀਸਰ ਨੂੰ ਕਰਨਲ ਰੈਂਕ ਦੇ ਬੰਦੇ ਨੂੰ ਕੁੱਟਿਆ ਜਾ ਸਕਦਾ ਤਾਂ ਫਿਰ ਇੱਥੇ ਬਚਾਰੀ ਦਾ ਹੋ ਸਕਦਾ ਹੁਣ ਮੈਂ ਜਿਹੜੀ ਇੱਕ ਬੇਨਤੀ ਕਰਨੀ ਹੈ ਇਹ ਵਕੀਲਾਂ ਨੇ ਘੁੰਮਣ ਬ੍ਰਦਰ ਨੇ ਜਿਹੜੀ ਪੁਲਿਸ ਦੇ ਹੱਕ ਵਿੱਚ ਆ ਕੇ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ ਹਾਲਾਂਕਿ ਕਾਨੂੰਨ ਸਭ ਲਈ ਇੱਕ ਹੈ ਜੇ ਕੋਈ ਮੇਰੇ ਕੋਲ ਪੁੱਛੇ ਨਾ ਪੂਰੀ ਸੇਕ ਕੌਮ ਦਾ ਬੇੜਾ ਆ ਟਕਸਾਲੀ ਝੂਤਿਆਂ ਨੇ ਡੇਰਿਆਂ ਵਾਲੇ ਬਾਬਿਆਂ ਨੇ ਬਖਾਇਆ ਪੂਰੀ ਕੌਮ ਦਾ ਬੇੜਾ ਗੁਰੂ ਗ੍ਰੰਥ ਸਾਹਿਬ ਦੇ ਨਾਲ ਤੋੜ ਕੇ ਕਿਦਾਂ ਗੱਪ ਕਹਾਣੀਆਂ ਕੌਮ ਦੇ ਉੱਪਰ ਪਰੋਸੀਆਂ ਗਈਆਂ ਲੋਕਾਂ ਨੇ ਯਕੀਨ ਕਰ ਲਿਆ ਤੇ ਜੇ ਕੋਈ ਕਾਨੂੰਨ ਦਾ ਸਤਿਆਨਾਸ਼ ਕਰ ਰਿਹਾ ਇਸ ਵਕਤ ਉਹ ਘਮਮਣ ਬ੍ਰਦਰ ਹੈ ਮੈਂ ਵਕੀਲ ਭਾਈਚਾਰੇ ਨੂੰ ਬੇਨਤੀ ਕਰਦਾ ਯਾਰ ਥੋੜਾ ਬਹੁਤਾ ਸ਼ਰਮ ਕਰ ਲੋ ਇਹ ਕਾਲਾ ਕੋਟ ਜੇ ਤੁਸੀਂ ਸੁਪਰੀਮ ਕੋਰਟ ਵਿੱਚ ਹਾਈ ਕੋਰਟ 'ਤੇ ਜਾ ਕੇ ਜਾਇਦੇ ਸਾਹਮਣੇ ਖੜ ਕੇ ਬਕਾਲਤ ਬਕਾਲਤ ਕਰਦੇ ਹੋ ਤਾਂ ਇਹ ਝੂਠ ਲਈ ਹੈ ਤੁਸੀਂ ਕਿਦਾਂ ਤੁਹਾਡੀ ਜਿਹੜੀ ਜ਼बान ਹੈ ਨਾ ਜਿਹੜੀ ਤੁਹਾਡੀ ਬੋਲੀ ਹਉ ਦਾਸ ਰਹੀ ਹੈ ਕਿ ਤੁਸੀਂ ਕਿਦਾਂ ਝੂਠ ਨੂੰ ਸੱਚ ਬਣਾਉਣ ਦੀ ਕੋਸ਼ਿਸ਼ ਕਰਦੇ ਹੋ ਜਾਂ ਕਿ ਲਈਏ ਝੂਠ ਨੂੰ ਛਿਪਾਉਣ ਦੀ ਕੋਸ਼ਿਸ਼ ਕਰ ਰਹੇ ਹੋ ਹੁਣ ਥੋੜੀ ਜੀ ਗੱਲ ਹੋਰ ਧਿਆਨ ਦੇ ਨਾਲ ਸੁਣਿਓ ਜਿਹੜੀ ਉਹ ਕਹਾਣੀ ਬਣਾਈ ਜਾਂਦੀ ਹੈ ਉਹਦੇ ਵਿੱਚ ਕੀ ਹੈ ਸਭ ਤੋਂ ਪਹਿਲਾਂ ਤਾਂ ਘੁੰਮਣ ਬ੍ਰਦਰ ਨੂੰ ਇਹ ਬੇਨਤੀ ਹੈ ਜੇ ਗੱਲ ਸੁਣ ਲੈਣ ਵੀ ਕੁੱਟਮਾਰਤਾ ਹੋਈ ਇਹ ਕਰਨਲ ਬਾਠ ਦੀ ਸ਼ਿਕਾਇਤ ਕਰਤਾ ਕਿ ਤੁਸੀਂ ਕਿਹਨੂੰ ਬਣਾਉਂਦੇ ਹੋ ਹੋਟਲ ਦੇ ਮਾਲਕ ਨੂੰ ਕਿ ਇਹ ਕਿਹੜੇ ਕਾਨੂੰਨ ਵਿੱਚ ਲਿਖਿਆ ਹੈ ਦੂਜੀ ਗੱਲ ਜੇ ਪੁਲਿਸ ਵਾਲੇ ਬੇਕਸੂਰ ਨੇ ਫਿਰ ਵੀਡੀਓ ਕਾਲ ਕਰਕੇ ਮਾਫੀਆਂ ਕੋ ਮੰਗੇ ਜਾਂਦੇ ਇਹ ਦੋ ਵੱਡੀਆਂ ਗਲਤੀਆਂ ਹਨ ਬਹੁਤ ਵੱਡੀ ਮਿਸਟੇਕ ਹੈ ਦੂਜੀ ਗੱਲ ਜੇ ਤੁਸੀਂ ਐਫ ਆਈ ਆਰ ਪਹਿਲਾਂ ਗਲਤ ਕੀਤੀ ਹੈ ਜਿਹੜਾ ਪੀਟਸ ਪਰਿਵਾਰ ਹੈ ਬਾੜ ਪਰਿਵਾਰ ਉਹਦੇ ਨਾਂ ਤੇ ਤੁਸੀਂ ਐਫ ਆਈ ਆਰ ਲਾਂਚ ਨਹੀਂ ਕੀਤੀ ਫਿਰ ਹੁਣ ਦੁਬਾਰਾ ਕਿਉਂ ਕੀਤੀ ਦੁਬਾਰਾ ਉਸ ਪਰਿਵਾਰ ਦੇ ਨਾਂ ਤੇ ਐਫ ਆਈ ਆਰ ਕਿਉਂ ਦਰਜ ਕੀਤੀ ਹੈ ਇਹਦਾ ਮਤਲਬ ਪ੍ਰੈਸ਼ਰ ਪਿਆ ਲੋਕ ਕਰਨਲ ਬਾੜ ਦੇ ਹੱਕ ਵਿੱਚ ਖੜ੍ਹ ਕੇ ਥੋੜੇ ਬਰੋਦ ਵਿੱਚ ਖੜ ਗਏ ਲੋਕ ਚਾਹੁੰਦੇ ਸੀ ਵੀ ਦੁੱਧਾ ਦੁੱਧ ਪਾਣੀ ਦਾ ਪਾਣੀ ਸਾਹਮਣੇ ਆਵੇ ਹੁਣ ਘੋਮਣ ਬ੍ਰਦਰ ਨੂੰ ਪਤਾ ਨਹੀਂ ਕੀ ਕੁਝ ਮਿਲ ਗਿਆ ਜਾਂ ਸਰਕਾਰ ਨੇ ਕੋਈ ਮਾਨ ਸਨਮਾਨ ਦਿੱਤਾ ਕੋਈ ਅਹੁਦਾ ਵੱਡਾ ਦਿੱਤਾ ਜਾਂ 20 ਲੱਖ ਰੁਪਈਆ ਦੇ ਤਾਂ ਇਹੀ ਕਵਾਂਗੇ ਤੁਸੀਂ ਸਾਹਮਣੇ ਤੁਹਾਡੇ ਸਬੂਤ ਪਿਆ ਜਿਹੜੀ ਡਾਕਟਰੀ ਰਿਪੋਰਟ ਆਈ ਉਹਦੇ ਵਿੱਚ ਅਲਕੋਹਲ ਨਹੀਂ ਹੈਗੀ ਸ਼ਰਾਬ ਨਹੀਂ ਪੀਤੀ ਸੀ ਕਰਨ ਸਾਹਿਬ ਦੀ ਫਿਰ ਤੁਸੀਂ ਇਹ ਕਹਿੰਦੇ ਹੋ ਕਿ ਪੁਲਿਸ ਦੀ ਵਰਦੀ ਪਾੜੀ ਗਈ ਅੱਜ ਕਿਉਂ ਵਰਦੀ ਪਾੜੀ ਗਈ ਅੱਜ ਕਿਉਂ ਵਰਦੀ ਪਾੜੀ ਗਈ ਜਿੱਤਨਾ ਐਫ ਆਈ ਆਰ ਦਰਜ ਹੋ ਰਹੀ ਹੈ ਉਸ ਦਿਨ ਵਰਦੀ ਪਾੜੀ ਕਿਉਂ ਨਹੀਂ ਦਿਖਾਈ ਇਹ ਕੀ ਹੋ ਰਿਹਾ ਯਾਨੀ ਕਿ ਲੋਕਾਂ ਨੂੰ ਬੇਵਕੂਫ ਬਣਾਉਣ ਦਾ ਤੁਸੀਂ ਕਰ ਰਹੇ ਹੋ ਮੈਂ ਤੁਹਾਨੂੰ ਇੱਕ ਬੇਨਤੀ ਕਰਨੀ ਹੈ ਥੋੜਾ ਜਿਹਾ ਧਿਆਨ ਦੇ ਨਾਲ ਇਹ ਸਾਰੀ ਵੀਡੀਓ ਨੂੰ ਸੁਣਿਓ ਤੁਸੀਂ ਕਮੈਂਟ ਵੀ ਕਰਿਓ ਔਰ ਜਿੱਥੇ ਮੇਰੀ ਗਲਤੀ ਹੋਈ ਉੱਥੇ ਮੈਨੂੰ ਦੱਸਣ ਦੀ ਕੋਸ਼ਿਸ਼ ਕਰੋ ਵੀ ਗਿਆਨੀ ਤੁਸੀਂ ਇੱਥੇ ਗਲਤ ਬੋਲੇ ਹੋ ਕੀ ਘਮਣ ਬ੍ਰਦਰ ਜਦੋਂ ਅਦਾਲਤ 'ਤੇ ਜਾਣਗੇ ਸਬੂਤ ਉਦੋਂ ਪੇਸ਼ ਕਰਨਗੇ ਜਾਂ মিডিਆ ਸਾਹਮਣੇ ਕਰਨਗੇ ਪੀੜਤ ਪਰਿਵਾਰ ਕਰ ਸਕਦਾ ਹੈ ਉਹ ਰੌਲਾ ਪਾ ਸਕਦਾ ਹੈ ਇੱਕ ਵਕੀਲ ਨੂੰ ਇਹ ਨਹੀਂ ਪਤਾ ਕਿ ਜਿਹੜੇ ਐਵੀਡੈਂਸ ਨੇ ਮੈਂ মিডিਆ ਸਾਹਮਣੇ ਬਿਨਾਂ ਕੋਰਟ ਤੋਂ ਆਪਣੀ ਮਰਜ਼ੀ ਮਨਮਰਜ਼ੀ ਦੇ ਨਾਲ ਸਾਹਮਣੇ ਪੇਸ਼ ਕਰ ਰਿਹਾ ਫਿਰ ਜਦੋਂ ਵੀਡੀਓ ਮੰਗੀ ਜਾ ਰਹੀ ਹੈ ਕਿ ਦੱਸੋ ਜਿੱਥੇ ਕਰਨਲ ਦੇ ਬੇਟੇ ਨੇ ਪੁਲਿਸ ਅਫਸਰ ਦੇ ਜਾਂ ਇਨਸਪੈਕਟਰ ਦੇ ਹੱਥ ਚੱਕਿਆ ਉਹ ਵੀਡੀਓ ਦਿਖਾਓ ਆ ਕਿ ਕਰਨਲ ਬਾਹਰ ਦੀ ਤਾਂ ਸ਼ਰਾਬ ਪੀਤੀ ਹੈ ਤੇ ਜਿਹੜੇ ਬੰਦੇ ਕੁੱਟਮਾਰ ਕਰ ਰਹੇ ਨੇ ਉਹਨਾਂ ਦੀ ਸ਼ਰਾਬ ਪੀਤੀ ਆ ਫਿਰ ਉਹਨਾਂ ਨੂੰ ਪੁਲਿਸ ਦੀ ਵਰਦੀ ਵਿੱਚ ਆਨ ਡਿਊਟੀ ਨੇ ਉਹ ਤਾਂ ਛੁੱਟੀ ਤੇ ਚ ਕਰਨ ਵਾੜ ਤਾਂ ਤੁਸੀਂ ਆਨ ਡਿਊਟੀ ਹੋਂ ਵਰਦੀ ਵਿੱਚ ਹੈਗੇ ਹੋ ਇਨਕਾਊਂਟਰ ਕਰਕੇ ਆਏ ਹੋ ਇਹਦਾ ਮਤਲਬ ਤੁਸੀਂ ਸ਼ਰਾਬੀ ਕੇ ਇਨਕਾਊਂਟਰ ਕੀਤਾ ਤੁਸੀਂ ਸ਼ਰਾਬੀ ਕੇ ਟਾਬੇ ਤੇ ਗਏ ਤੁਸੀਂ ਸ਼ਰਾਬ ਪੀ ਕੇ 12 ਬੰਦਿਆਂ ਨੇ ਉਹ ਪਿਓ ਪੁੱਤ ਕਰਨਲ ਬਾਠ ਨੂੰ ਕੁੱਟਿਆ ਸਮਝ ਨਹੀਂ ਆ ਰਹੀ ਘੁਮਨ ਬ੍ਰਦਰ ਦੀ ਇਹ ਪੂਰੀ ਲਾਹਨਤ ਮੈਂ ਕਹਿੰਨਾ ਜਿੰਨਾ ਵੀ ਵਕੀਲ ਭਾਈਚਾਰਾ ਹੈ ਲੋਕ ਉਹਨੂੰ ਪਾਉਣਗੇ ਕਿੰਨਾ ਖਸਾਹ ਦੇਓਗੇ ਤੁਸੀਂ ਯਾਰ ਝੂਠ ਦਾ ਇਹ ਗੱਲ ਮੈਂ ਤਾਂ ਕਹਿ ਰਿਹਾ ਕਿ ਵਕੀਲ ਕਹਿ ਲਈਏ ਬਹੁਤ ਵੱਡੀ ਧਿਰ ਬਹੁਤ ਵੱਡੀ ਤਾਕਤ ਪਾਵਰ ਹੈ ਕਾਨੂੰਨ ਦੇ ਲਈ ਜੇ ਵਕੀਲ ਹੀ ਝੂਠ ਨੂੰ ਸੱਚ ਬਣਾਉਣ ਤੇ ਆ ਗਏ ਫਿਰ ਤੇ ਰਖਵਾਲਾ ਕੌਣਾ ਹੈ ਦੱਸਿਓ ਇਹ ਗੱਲਾਂ ਕੌੜੀਆਂ ਨੇ ਮੈਂ ਜਿਹੜਾ ਅੱਜ ਟੈਗ ਦੇ ਰਿਆਂ ਘੋਮਣ ਬ੍ਰਦਰ ਨੂੰ ਕੋਈ ਗੁਰਦੁਆਰੇ ਦਾ ਡੇਰੇ ਦਾ ਬਾਬਾ ਹੋਣਾ ਚਾਹੀਦਾ ਕਿਉਂਕਿ ਕਾਨੂੰਨ ਤਾਂ ਇਹਨਾਂ ਗੱਪ ਕਹਾਣੀਆਂ ਨੂੰ ਮੰਨਦਾ ਨਹੀਂ ਤੇ ਤੁਸੀਂ ਇਹ ਗੱਪ ਕਹਾਣੀਆਂ ਬਣਾ ਕੇ ਸਾਖੀ ਘੜ ਕੇ ਮੂਰਖ ਬਣਾ ਰਹੇ ਹੋ ਇਹ ਲੋਕ ਜਵਾਬ ਮੰਗਣਗੇ ਕੌਣ ਵਾਲਾ ਸਮਾਂ ਵਕੀਲਾਂ ਤੇ ਜਾਂ ਕਾਨੂੰਨ ਤੇ ਯਕੀਨ ਨਹੀਂ ਕਰੂਗਾ ਜੇ ਤੁਹਾਡੇ ਵਰਗੇ ਵਕੀਲ ਕਾਲੇਪੋਟ ਪਾ ਕੇ ਝੂਠ ਨੂੰ ਸੱਚ ਬਣਾਉਣ ਲੱਗ ਜਾਣਗੇ ਫਿਰ ਕੌਣ ਯਕੀਨ ਕਰੂਗਾ ਮੈਂ ਕਹਨਾ ਬਹੁਤ ਵੱਡੀ ਏਜੰਸੀ ਭਾਰਤ ਦੀ ਮੰਨੀ ਪਰਮੰਨੀ ਜਾਂ ਸੁਪਰੀਮ ਕੋਰਟ ਦਾ ਕੋਈ ਜੱਜ ਬਹੁਤ ਵੱਡਾ ਆਈਪੀਐਸ ਅਫਸਰ ਜਿਹੜੀ ਹੈ ਇਹਦੀ ਛੱਡ ਦੇ ਵਿੱਚ ਇਨਕੁਆਇਰੀ ਕਰੇ ਜਿਹੜਾ ਝੂਠ ਹੈ ਉਹ ਵੀ ਸਾਹਮਣੇ ਆਵੇ ਸੱਚ ਹੈ ਉਹ ਵੀ ਸਾਹਮਣੇ ਆਵੇ ਬਣਦੀ ਕਾਰਵਾਈ ਹੋਵੇ ਤਾਂ ਲੋਕ ਯਕੀਨ ਕਰਨਗੇ ਪਰ ਘੋਮਣ ਬ੍ਰਦਰ ਨੇ ਜਿਹੜੀ ਕਨਾਉਣੀ ਹਰਕਤ ਕੀਤੀ ਹੈ ਨਾ ਝੂਠ ਬੋਲ ਕੇ ਇਹ ਨਿੰਦਣਯੋਗ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ